ਜੈ ਸਾਬਰ ਪੀਰ ਜੀ।
ਜੈ ਸਾਬਰ ਜੀ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਨਵਾਂ ਸ਼ਹਿਰ ਤੋਂ ਆਏ ਹਾਂ, ਬਲਾਚੌਰ ਪਿੰਡ, ਬਲਾਚੌਰ ਸਾਡਾ ਪਿੰਡ ਹੈ, ਡਿਸਟ੍ਰਿਕਟ ਨਵਾਂ ਸ਼ਹਿਰ ਅ, ਅਸੀਂ ਰਹਿੰਦੇ ਹਾਂ।
ਠੀਕ ਹੈ ਜੀ।
ਹਾਂਜੀ, ਉੱਥੇ ਮੇਰਾ ਹਸਪੀਟਲ ਆ। ਮੈਂ ਆਪ ਖੁਦ ਡਾਕਟਰ ਹਾਂ, ਮੇਰੀ ਨੂੰਹ ਵੀ ਡਾਕਟਰ ਆ, ਮੇਰਾ ਬੇਟਾ ਵੀ ਡਾਕਟਰ ਆ, ਮੇਰਾ ਇੱਕ ਬੇਟਾ ਬਾਹਰ ਅਮਰੀਕਾ ਰਹਿੰਦਾ, ਉਹ ਵੀ ਡਾਕਟਰ ਆ।
ਠੀਕ ਹੈ ਜੀ।
ਹਾਂਜੀ।
ਇਹ ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਮੈਨੂੰ ਪਿਛਲੇ ਚਾਰ ਚਾਰ ਪੰਜ ਸਾਲ ਤੋਂ ਨਾ ਬੈਕ ਦੀ ਪ੍ਰੋਬਲਮ ਸੀ, ਐਲ ਫੋਰ ਐਲ ਫਾਈਵ ਵਰਟੇਬਰੇ ਦੀ ਸੀ ਦਰਦ। ਬਹੁਤ ਬੜੀਆਂ ਦਵਾਈਆਂ ਖਾਧੀਆਂ। ਮੈਂ ਵੀ ਡਾਕਟਰ, ਅ, ਮੇਰੇ ਕੋਲ ਆਰਥੋਪੈਡਿਸ਼ਨ ਵੀ ਹੈਗੇ ਆ ਜਿਹੜੇ ਹੱਡੀਆਂ ਦੇ ਮਾਹਰ ਆ।
ਹਾਂਜੀ।
ਪਰ ਇਹ ਨਾ ਕੁਝ ਥੰਮ ਨਹੀਂ ਪੈ ਰਿਹਾ ਸੀ। ਇਹ ਕੁਦਰਤੀ ਆ, ਮੇਰੇ ਦੋਸਤ ਖੜੇ ਨਾਲ ਤਰਸੇਮ ਸਿੰਘ, ਇਹਨਾਂ ਨੇ ਮੈਨੂੰ ਬਾਬਾ ਜੀ ਬਾਰੇ ਦੱਸਿਆ।
ਠੀਕ ਹੈ ਜੀ।
ਜੀ ਹਾਂ, ਇਹਨਾਂ ਦੀ ਆਪਾਂ ਨੈਟ ਤੇ ਵੀ ਪੜ੍ਹਿਆ, ਪਤਾ ਲੱਗਿਆ ਕਿ ਇਹਨਾਂ ਨੂੰ ਅ, ਹੁਣ ਜਦੋਂ ਮੈਂ ਆ ਕੇ ਇਹ ਹੁਣ ਮਿਲਿਆ, ਫਿਰ ਮੈਂ ਮੈਂ ਦੱਸਿਆ, ਮੈਂ ਕਿ ਬਾਬਾ ਜੀ ਤਾਂ ਅਸੀਂ ਪਰਸੋਂ ਚੌਥ ਨੈਟ ਤੇ ਵੀ ਦੇਖਿਆ ਸੀ।
ਠੀਕ ਹੈ ਜੀ।
ਤੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਇੱਥੇ ਬਹੁਤ ਵਧੀਆ ਸਿਸਟਮ ਹੈ, ਚਾਹ ਪਾਣੀ ਮਿਲਦਾ, ਸਭ ਕੁਝ ਮਿਲਦਾ।
ਹਾਂਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹਨਾਂ ਲੋਕਾਂ ਨੂੰ ਦਰਦ ਨਹੀਂ ਹਟਦੀ, ਉਹ ਤੇ ਮੇਰੇ ਸਾਹਮਣੇ ਮੇਰੀ ਇੱਕ ਭੈਣ ਖੜੀ ਹੈ, ਇੱਕ ਭਰਾ ਖੜੇ ਆ, ਇੱਕ ਮੇਰਾ ਬੇਟਾ ਵੀ ਮੇਰੇ ਨਾਲ ਆਇਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਤੇ ਤਕਰੀਬਨ ਤਕਰੀਬਨ ਸਾਰਿਆਂ ਨੂੰ ਨੱਬੇ ਪਰਸੈਂਟ ਫਰਕ ਪੈ ਗਿਆ।
ਅੱਛਾ ਜੀ, ਤੇ ਤੁਹਾਨੂੰ ਫਰਕ ਪੈ ਗਿਆ ਪਹਿਲੀ ਵਾਰੀ ਚ?
ਹਾਂ, ਮੈਨੂੰ ਕਾਫੀ ਫਰਕ ਪਿਆ, ਮੈਨੂੰ ਬਹੁਤ ਫਰਕ ਪਿਆ।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਸਾਰੀ ਸੰਗਤ ਨੂੰ?
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਸ ਕਿਸੇ ਨੂੰ ਵੀ ਪਤਾ ਲੱਗਦਾ, ਘੱਟੋ ਘੱਟ ਤੁਸੀਂ ਨਾ ਹੋਰ ਐਡ ਕਰੋ ਤਾਂ ਕਿ ਚਲੋ ਮੇਰੇ ਬਾਰੇ ਤਾਂ ਇਹ, ਅਮੀਰ ਬੰਦੇ ਨੂੰ ਕੋਈ ਫਰਕ ਨਹੀਂ ਪੈਣਾ, ਚਾਰ ਪੈਸੇ ਹੈਗੇ ਆ।
ਹਾਂਜੀ।
ਪਰ ਬਹੁਤ ਸਾਰੇ ਗਰੀਬ ਬੰਦੇ ਇੱਦਾਂ ਹੈਗੇ ਕਿ ਜਿਹਨਾਂ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਇੱਥੇ ਬਾਬਾ ਜੀ ਦੀ ਜਗ੍ਹਾ ਵੀ ਹੈਗੀ ਹੈ, ਸਾਫ ਸਾਰੀ ਜਗ੍ਹਾ ਵੀ, ਸਾਈਂ ਦੀ ਜਗ੍ਹਾ ਵੀ ਹੈਗੀ ਹੈ ਔਰ ਇੱਥੇ ਫ੍ਰੀ ਇਲਾਜ ਵੀ ਹੁੰਦਾ ਔਰ ਹੁੰਦਾ ਵੀ ਬਹੁਤ ਵਧੀਆ ਢੰਗ ਨਾਲ।
ਠੀਕ ਹੈ।
ਇਸ ਕਰਕੇ ਮੈਂ ਤੁਹਾਨੂੰ ਇਹ ਕਹੂੰਗਾ ਕਿ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਨਾ ਇੱਥੇ ਹੋਰ ਵੱਧ ਤੋਂ ਵੱਧ ਐਡ ਕਰੋ, ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਪੰਜਾਬ 'ਚ।
ਹਾਂਜੀ।
ਪੰਜਾਬ 'ਚ ਪਤਾ, ਹਰਿਆਣਾ 'ਚ ਪਤਾ, ਯੂਪੀ ਪਤਾ ਲੱਗੇ, ਹਿਮਾਚਲ ਪਤਾ ਲੱਗੇ ਕਿ ਲੋਕੀ ਆ ਕੇ ਇੱਥੇ ਜਿਹੜੀ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਨੂੰ ਇਹ ਦਾਤ ਬਖਸ਼ੀ ਆ, ਕਿ ਉਹਦਾ ਉਹ ਲੋਕੀ ਤੁਹਾਡੇ ਕੋਲੋਂ ਉਹਦਾ ਫਾਇਦਾ ਉਠਾ
ਦਾਤ ਬਖਸ਼ੀ ਹੈ। ਹਾਂਜੀ। ਫਾਇਦਾ ਲੈਣ। ਠੀਕ ਹੈ ਜੀ।
ਜੈ ਸਾਬਰ ਵੀਰ ਜੀ ਦੀ। ਇਹ ਸਾਰੇ ਸਾਬਰ ਸਾਹਿਬ ਦੀ ਕਿਰਪਾ ਆ, ਉਹੋ ਹੀ ਦੁੱਖਾਂ ਨਿਬੇੜਦੇ ਆ। ਦੁਨੀਆ ਸੰਗਤਾਂ ਆਲ ਵਰਲਡ ਦੇ ਰੋਜ਼ ਦੁਖੀ ਇੱਥੇ ਲੋਕ ਆਉਂਦੇ ਆ। ਇਹ ਦੂਜਾ ਕਲੀਏ ਸ਼ਰੀਫ ਆ, ਜਿਹਨੂੰ ਕੋਈ ਚਿਮੜਿਆ ਚਮੜਾਇਆ ਕੰਧ ਦੇ ਨਾਲ ਆਪਣੇ ਆਪ ਸਿਰ ਜੁੜਦੇ, ਨਲਕੇ ਮਾਰੇ ਦੇ ਦੋ ਲੱਗੇ ਆ ਤੇ ਜਲ ਦੇ ਥੱਲੇ ਇਸ਼ਨਾਨ ਕਰਦੇ। ਐਤਕੀ ਜੇਠੇ ਵੀਰਵਾਰ ਸਾਧ ਸੰਗਤ ਦੀ ਤੀਹ ਹਜ਼ਾਰ ਸੰਗਤ ਆਈ। ਮੇਲਾ ਆ ਰਿਹਾ ਸਾਲਾਨਾ ਚੌਵੀ ਅਕਤੂਬਰ ਦਾ। ਦੂਰੋਂ ਦੂਰੋਂ ਇੰਤਜ਼ਾਮ ਹੋ ਰਹੇ, ਸਾਰੀਆਂ ਸੰਗਤਾਂ ਬੜੀਆਂ ਸੇਵਾ ਕਰ ਰਹੀਆਂ ਹੈ। ਜਿੰਨੇ ਦੁਖੀ ਸੁਖੀ ਸਾਰੇ ਆਣ ਕੇ ਦਰਬਾਰ ਦੇ ਵਿੱਚ, ਕੋਈ ਮੰਗ ਨਹੀਂ ਹੈਗੀ। ਸਰਕਾਰ ਏਡੇ ਬਾਦਸ਼ਾਹ ਆ, ਸ- ਜਿਹੜਾ ਵੀ ਉਹਨਾਂ ਨੂੰ ਆਸ਼ੀਰਵਾਦ ਤੇ ਆਸ਼ੀਰਵਾਦ ਦੇ ਦਿੰਦੇ। ਦਸ ਦਸ ਵੀਹ ਵੀਹ ਪੰਜਾਹ ਪੰਜਾਹ ਇਕੱਠੇ ਠੀਕ ਉਦੋਂ ਕਰ ਦਿੰਦੇ ਆਹ। ਪੰਜ ਛੇ ਇਕੱਠੇ ਹੀ ਹੁਣ ਠੀਕ ਹੋਇਆ। ਦੇਖੋ ਆਹ ਸਾਡੇ ਦਿਖਾਓ।
ਬਹੁਤ ਕਿਰਪਾ ਜੀ, ਬਹੁਤ ਕਿਰਪਾ।
ਇਹ ਦਰਬਾਰ ਇਹੋ ਜਿਹਾ।
ਜੈ ਸਾਬਰ ਪੀਰ ਜੀ।
ਜੈ ਹੋ, ਜੈ ਸਾਹਿਬ।
ਜੈ ਸਾਬਰ।
ਧੰਨਵਾਦ ਜੀ।